ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ khalsa ਸਾਧ ਸੰਗਤ ਜੀਓ, ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੀ ਕਿਰਪਾ ਸਦਕਾ ਅੱਜ ਦੇਸ਼ ਅਤੇ ਵਿਦੇਸ਼ ਦੇ ਵਿੱਚ ਥਾਂ ਪਰ ਥਾਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੇ ਪਹਿਲੇ ਪ੍ਰਕਾਸ਼ ਦਿਹਾੜੇ ਨੂੰ ਮਨਾ ਰਹੀਆਂ ਹਨ। ਆਪ ਸਰਬੱਤ ਸੰਗਤਾਂ ਨੂੰ ਵੀ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਆਓ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਸਾਡੇ ਤੇ ਜੋ ਇਹ ਪਰਉਪਕਾਰ ਕੀਤਾ, ਗੁਰਬਾਣੀ ਦਾ ਭੰਡਾਰ ਸਾਨੂੰ ਬਖਸ਼ਿਸ਼ ਕੀਤਾ, ਇਸ ਦੇ ਇਤਿਹਾਸ ਤੋਂ ਜਾਣੂ ਹੋਈਏ ਕਿ ਕੀ ਕਾਰਨ ਬਣੇ ਸਨ ਆਦਿ ਬੀੜ ਸਾਹਿਬ ਜੀਆਂ ਦੀ ਸੰਪਾਦਨਾ ਕਰਨ ਦੇ, ਕੀ ਕਾਰਨ ਬਣੇ ਸਨ ਗੁਰਬਾਣੀ ਨੂੰ ਇਕੱਤਰ ਕਰਨ ਦੇ। ਆਪਣੇ ਇਤਿਹਾਸ ਤੋਂ ਅਸੀਂ ਜਾਣੂ ਹੋਈਏ। ਸੰਮਤ ਬਿਕਰਮੀ ਸੋਲਾਂ ਸੌ ਇਕਾਹਠ ਭਾਦਰੋਂ ਸੁਦੀ ਏਕਮ ਸੰਨ ਸੋਲਾਂ ਸੌ ਚਾਰ ਈਸਵੀ ਨੂੰ ਆਦਿ ਬੀੜ ਸਾਹਿਬ ਜੀਆਂ ਦੀ ਸੰਪਾਦਨਾ ਕੀਤੀ ਗਈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਸਾਡੇ ਤੇ ਇਹ ਪਰਉਪਕਾਰ ਕੀਤਾ। ਇਸ ਦੇ ਕੀ ਕਾਰਨ ਬਣੇ ਸਨ? ਪਹਿਲਾ ਕਾਰਨ, ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੇ ਸਮੇਂ ਉਹਨਾਂ ਦੇ ਵੱਡੇ ਭਰਾਤਾ ਪ੍ਰਿਥੀ ਚੰਦ, ਜਿਨ੍ਹਾਂ ਦਾ ਪੁੱਤਰ ਮਿਹਰਬਾਨ ਸੀ, ਉਸ ਨੂੰ ਪ੍ਰਿਥੀ ਚੰਦ ਨੇ ਕਾਵਿ ਰੂਪ ਸਿਖਾਇਆ ਹੋਇਆ ਸੀ, ਕਾਵਿ ਰਚਨਾ ਕਰਨੀ ਸਿਖਾਈ ਸੀ। ਬੜੀ ਸੋਹਣੀ ਕਾਵਿ ਰਚਨਾ ਕਰ ਲੈਂਦਾ ਸੀ ਤੇ ਉਹ ਗੁਰਬਾਣੀ ਨੂੰ ਉਚਾਰਨ ਕਰਦਾ ਸੀ, ਕੱਚੀ ਗੁਰਬਾਣੀ ਨੂੰ, ਜਿਹਦੇ ਅਖੀਰ ਵਿੱਚ ਨਾਨਕ ਪਦ ਦੀ ਵਰਤੋਂ ਕਰ ਲੈਂਦਾ ਸੀ ਤੇ ਸਿੱਖਾਂ ਨੂੰ ਭੁਲੇਖਾ ਪੈ ਜਾਂਦਾ ਸੀ ਕਿ ਇਹ ਗੁਰਬਾਣੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਦੀ ਸੱਚੀ ਗੁਰਬਾਣੀ ਹੈ। ਜਦੋਂ ਸਿੱਖ ਸੰਗਤਾਂ ਨੇ ਇਹ ਗੁਰਬਾਣੀ ਦੇ ਸ਼ਬਦ, ਇਹ ਪੰਕਤੀਆਂ ਸਰਵਣ ਕੀਤੀਆਂ ਨਾ, ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੇ ਕੋਲ ਆਏ ਤੇ ਸਤਿਗੁਰੂ ਸਾਹਿਬ ਜੀਆਂ ਨੂੰ ਆ ਕਰਕੇ ਦੱਸਿਆ ਇਹ ਕਿਹੜੀਆਂ ਪੰਕਤੀਆਂ ਸਨ ਜੋ ਅੱਜ ਵੀ ਸਾਡੇ ਵੀਰ ਟਰੈਕਟਰਾਂ ਦੇ ਉੱਪਰ ਲਿਖਾ ਲੈਂਦੇ ਹਨ। ਕਈ ਥਾਵਾਂ ਤੇ ਅੱਜ ਵੀ ਇਹਨਾਂ ਪੰਕਤੀਆਂ ਦਾ ਉਚਾਰਨ ਹੁੰਦਾ ਹੈ, ਜਿਵੇਂ ਕਿ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਨਾਨਕ ਨੀਵਾਂ ਜੋ ਚੱਲੈ ਲੱਗੈ ਨਾ ਤਾਤੀ ਵਾਓ। ਇਹ ਕੱਚੀ ਗੁਰਬਾਣੀ ਹੈ। ਕੱਚੀ ਗੁਰਬਾਣੀ ਕੀ ਹੁੰਦੀ ਹੈ? ਮਹਾਰਾਜ ਗੁਰਬਾਣੀ ਅੰਦਰ ਦੱਸਦੇ ਹਨ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਸਤਿਗੁਰੂ ਤੋਂ ਬਿਨਾਂ ਸਾਰੀ ਹੀ ਸੰਸਾਰ ਦੇ ਉੱਪਰ ਗੁਰਬਾਣੀ ਕੱਚੀ ਹੈ। ਜੇ ਸੱਚੀ ਹੈ ਤੇ ਉਹ ਧੁਰੋਂ ਆਈ ਗੁਰਬਾਣੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਉਹੀ ਸੱਚੀ ਗੁਰਬਾਣੀ ਹੈ। ਸਿੱਖ ਸੰਗਤਾਂ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੇ ਪਾਸ ਜਾ ਕਰਕੇ ਬੇਨਤੀ ਕੀਤੀ ਤੇ ਦੱਸਿਆ ਕਿ ਆਪ ਜੀ ਦੇ ਭਰਾਤਾ ਉਹਨਾਂ ਦਾ ਸੁਪੁੱਤਰ ਮਿਹਰਬਾਨ ਪੰਕਤੀਆਂ ਉਚਾਰਨ ਕਰਦਾ ਹੈ ਤੇ ਗੁਰਬਾਣੀ ਦਾ ਰਲਾ ਪੈ ਜਾਂਦਾ ਹੈ। ਸੱਚੀ ਤੇ ਕੱਚੀ ਗੁਰਬਾਣੀ ਦਾ ਸਿੱਖ ਸੰਗਤਾਂ ਨੂੰ ਪਤਾ ਨਹੀਂ ਚੱਲਦਾ ਤੇ ਲੋਕਾਂ ਦੇ ਵਿੱਚ ਭਰਮ ਪਿਆ ਹੋਇਆ ਹੈ। ਆਪ ਜੀ ਕਿਰਪਾ ਕਰੋ, ਇਸ ਭਰਮ ਤੋਂ ਸਾਨੂੰ ਮੁਕਤੀ ਦਿਵਾਓ। ਇਹ ਸਭ ਤੋਂ ਵੱਡਾ ਕਾਰਨ ਸੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੇ ਗੁਰਬਾਣੀ ਇਕੱਤਰ ਕਰਨ ਦਾ। ਦੂਸਰਾ ਕਾਰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦਾ ਇਹ ਸੀ ਕਿ ਜਿਵੇਂ ਸਰੀਰ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਉਹਨਾਂ ਸਮਿਆਂ ਦੇ ਵਿੱਚ ਗੁਰੂ ਸਨ ਤੇ ਸਿੱਖ ਸੰਗਤਾਂ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਸਤਿਗੁਰੂ ਸਾਹਿਬ ਜੀਆਂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਆਉਂਦੀਆਂ ਸਨ ਤੇ ਇੰਨੀ ਸੰਗਤ ਨੂੰ ਦਰਸ਼ਨ ਦੀਦਾਰੇ ਹੋ ਨਹੀਂ ਪਾਉਂਦੇ ਸਨ। ਇਸ ਕਾਰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਕਿਹਾ ਕਿ ਅਸੀਂ ਐਸੀ ਗੁਰਬਾਣੀ ਦਾ ਭੰਡਾਰ ਰਚਾਂਗੇ, ਐਸਾ ਸਰੂਪ ਤਿਆਰ ਕਰਨ ਜਾ ਰਹੇ ਹਾਂ ਜਿਹਦੇ ਨਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸਿੱਖ ਸੰਗਤਾਂ ਇੱਕੇ ਸਮੇਂ ਦੇ ਵਿੱਚ ਬਹੁਤਾਤ ਸਥਾਨਾਂ ਤੇ ਗੁਰੂ ਸਾਹਿਬ ਜੀਆਂ ਦੇ ਦਰਸ਼ਨ ਕਰ ਪਾਉਣਗੇ। ਤੇ ਤੀਸਰਾ ਕਾਰਨ, ਉਹਨਾਂ ਸਮਿਆਂ ਦੇ ਵਿੱਚ ਹੋਰਾਂ ਵਰਗਾਂ ਦੇ ਵਿੱਚ, ਜਾਤਾਂ ਦੇ ਵਿੱਚ ਨੀਵੀਆਂ ਜਾਤਾਂ ਵਾਲਿਆਂ ਨੂੰ ਗੁਰਬਾਣੀ ਪੜ੍ਹਨ ਦਾ ਹੱਕ ਨਹੀਂ ਸੀ। ਜੋ ਹਿੰਦੂ ਧਰਮ ਵਿੱਚ ਸਨ, ਨੀਚੀ ਜਾਤੀ ਵਿੱਚ ਸਨ, ਉਹ ਆਪਣੇ ਹੀ ਧਰਮ ਗ੍ਰੰਥਾਂ ਨੂੰ ਵਾਚ ਨਹੀਂ ਸਕਦੇ ਸਨ। ਮੁਸਲਮਾਨ ਧਰਮ ਦੇ ਵਿੱਚ ਵੀ ਜੋ ਨੀਚ ਜਾਤ ਵਿੱਚ ਸਨ, ਉਹ ਆਪਣੇ ਧਰਮ ਦੇ ਗ੍ਰੰਥ ਨੂੰ ਨਹੀਂ ਪੜ੍ਹ ਸਕਦੇ ਸਨ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਕਿਹਾ ਕਿ ਇਹ ਐਸਾ ਇੱਕ ਗ੍ਰੰਥ ਅਸੀਂ ਰਚਾਂਗੇ ਜੋ ਬਰਸਾਤ ਦੇ ਪਾਣੀ ਵਾਂਗ ਸਾਰੇ ਥਾਵਾਂ ਤੇ ਵਰੇਗਾ ਤੇ ਲੋਕਾਈ ਦਾ ਭਲਾ ਕਰੇਗਾ। ਕੋਈ ਵੀ ਇਸ ਧਰਮ ਦੇ ਵਿੱਚ ਆ ਕੇ ਗੁਰਬਾਣੀ ਦਾ ਜਾਪ ਕਰ ਸਕਦਾ ਹੈ, ਗੁਰਬਾਣੀ ਦੇ ਦੱਸੇ ਅਨੁਸਾਰ ਜੀਵਨ ਜਿਉ ਕੇ ਆਪਣਾ ਜੀਵਨ ਸਫਲਾ ਬਣਾ ਸਕਦਾ ਹੈ। ਤੇ ਚੌਥਾ ਕਾਰਨ, ਉਹਨਾਂ ਸਮਿਆਂ ਦੇ ਵਿੱਚ ਹਰੇਕ ਧਰਮ ਦੇ ਵਿੱਚ ਉਹਨਾਂ ਦੇ ਪੀਰਾਂ ਪੈਗੰਬਰਾਂ ਨੇ ਗ੍ਰੰਥ ਰਚਿਆ ਹੋਇਆ ਸੀ। ਹਰੇਕ ਧਰਮ ਦੇ ਕੋਲ ਆਪਣਾ ਇੱਕ ਨਿੱਜੀ ਗ੍ਰੰਥ ਸੀ ਜਿਹਦੀ ਗੁਰਬਾਣੀ ਪੜ੍ਹ ਕੇ ਉਹਦੇ ਤੋਂ ਉਹ ਸੇਧ ਲੈਂਦੇ ਸਨ। ਹਿੰਦੂ ਵੀਰਾਂ ਦੇ ਕੋਲ ਗੀਤਾ ਸੀ, ਇਸਲਾਮ ਧਰਮ ਦੇ ਕੋਲ ਕੁਰਾਨ ਸੀ, ਇਸੇ ਤਰ੍ਹਾਂ ਈਸਾਈ ਧਰਮ ਦੇ ਕੋਲ ਬਾਈਬਲ ਸੀ। ਇਸ ਚੀਜ਼ ਦੀ ਘਾਟ ਜਾਣਦਿਆਂ ਹੋਇਆਂ ਸਿੱਖ ਧਰਮ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੀ ਸੰਪਾਦਨਾ ਕੀਤੀ ਗਈ। ਗੁਰਬਾਣੀ ਇਕੱਤਰ ਕਰਨਾ, ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਬਾਬਾ ਬੁੱਢਾ ਸਾਹਿਬ ਜੀ ਤੇ ਭਾਈ ਗੁਰਦਾਸ ਜੀਆਂ ਨੂੰ ਹੁਕਮ ਲਾਇਆ ਕਿ ਦੇਸ਼ ਵਿਦੇਸ਼ ਦੇ ਵਿੱਚ ਸਿੱਖ ਸੰਗਤਾਂ ਨੂੰ ਹੁਕਮਨਾਮੇ ਭੇਜੇ ਜਾਣ। ਜਿੱਥੇ ਜਿੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਨੇ ਯਾਤਰਾ ਕੀਤੀ ਹੈ, ਜੋ ਕਿ ਗੁਰਬਾਣੀ ਅੰਦਰ ਭਾਈ ਗੁਰਦਾਸ ਜੀ ਆਪਣੀਆਂ ਰਚਨਾ ਦੇ ਵਿੱਚ ਦੱਸਦੇ ਹਨ, ਆਸਾ ਹੱਥ ਕਿਤਾਬ ਕਛ ਨੀਲ ਬਸਤਰ ਧਾਰੇ ਬਨਵਾਰੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਦੇ ਹੱਥ ਦੇ ਵਿੱਚ ਇੱਕ ਛੋਟਾ ਹੁੰਦਾ ਸੀ ਅਤੇ ਇੱਕ ਕਿਤਾਬ ਹੁੰਦੀ ਸੀ। ਇਹ ਕਿਤਾਬ ਤੋਂ ਭਾਵ ਇਹੀ ਹੈ ਕਿ ਗੁਰਬਾਣੀ ਦੀ ਪੋਥੀ ਸੀ। ਜਿੱਥੇ ਵੀ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਲੁਕਾਈ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਸਨ, ਉੱਥੇ ਹੀ ਗੁਰਬਾਣੀ ਰਚ ਲਿਆ ਕਰਦੇ ਸਨ। ਪੋਥੀ ਦੇ ਉੱਪਰ ਜਦੋਂ ਵੀ ਗੁਰਬਾਣੀ ਦਾ ਉਪਦੇਸ਼ ਕਿਸੇ ਨੂੰ ਬਖਸ਼ਿਸ਼ ਕਰਦੇ ਸਨ ਤੇ ਪੋਥੀ ਦੇ ਉੱਪਰ ਗੁਰਬਾਣੀ ਉਲੀਕ ਲਿਆ ਕਰਦੇ ਸਨ। ਭਾਈ ਗੁਰਦਾਸ ਜੀਆਂ ਦਾ ਹਵਾਲਾ ਹੈ। ਇਸੇ ਤਰ੍ਹਾਂ ਹੀ ਜਦੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਭਾਈ ਗੁਰਦਾਸ ਜੀ ਬਾਬਾ ਬੁੱਢਾ ਸਾਹਿਬ ਜੀਆਂ ਨੂੰ ਹੁਕਮ ਲਾਇਆ ਕਿ ਸਿੱਖ ਸੰਗਤਾਂ ਨੂੰ ਕਹੋ ਕਿ ਜੋ ਵੀ ਉਹਨਾਂ ਦੇ ਕੋਲ ਗੁਰਬਾਣੀ ਦੇ ਪੱਤਰੇ ਹਨ, ਪੋਥੀਆਂ ਹਨ, ਉਹ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚਦੀਆਂ ਕੀਤੀਆਂ ਜਾਣ। ਅਸੀਂ ਇੱਕ ਗੁਰਬਾਣੀ ਦਾ ਭੰਡਾਰ ਰਚਨਾ ਹੈ। ਗੁਰਬਾਣੀ ਦਾ ਭੰਡਾਰ ਰਚ ਕੇ ਅਸੀਂ ਉਹਨਾਂ ਨੂੰ ਉਹ ਪੱਤਰੇ ਵਾਪਸ ਕਰ ਦਿਆਂਗੇ, ਕਿਉਂਕਿ ਉਹਨਾਂ ਦਾ ਗੁਰੂ ਨਾਨਕ ਸਾਹਿਬ ਜੀਆਂ ਦੇ ਨਾਲ ਬੜਾ ਪਿਆਰ ਤੇ ਸਨੇਹ ਹੈ। ਉਹਨਾਂ ਨੂੰ ਗੁਰੂ ਸਾਹਿਬ ਵੱਲੋਂ ਇਹ ਦਾਤਾਂ ਬਖਸ਼ਿਸ਼ ਹੋਈਆਂ ਨੇ, ਅਸੀਂ ਉਹਨਾਂ ਨੂੰ ਵਾਪਸ ਕਰ ਦੇਵਾਂਗੇ। ਸਾਨੂੰ ਗੁਰਬਾਣੀ ਦਾ ਭੰਡਾਰ ਰਚਣ ਵਾਸਤੇ ਇਹ ਪੋਥੀਆਂ ਬਖਸ਼ੀਆਂ ਜਾਣ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਗੁਰਬਾਣੀ ਦਾ ਭੰਡਾਰ ਰਚਦੇ ਸਨ ਤੇ ਜਦੋਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀਆਂ ਨੂੰ ਗੁਰਤਾ ਗੱਦੀ ਸੌਂਪੀ ਸੀ, ਉਸ ਸਮੇਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਨੇ ਉਹ ਪੋਥੀਆਂ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀਆਂ ਨੂੰ ਬਖਸ਼ਿਸ਼ ਕਰ ਦਿੱਤੀਆਂ ਸਨ। ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀਆਂ ਨੇ ਜੋ ਗੁਰਬਾਣੀ ਉਚਾਰਨ ਕੀਤੀ ਸੀ, ਉਹ ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀਆਂ ਨੂੰ ਬਖਸ਼ਿਸ਼ ਕਰ ਦਿੱਤੀਆਂ ਸਨ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀਆਂ ਨੇ ਪੋਥੀਆਂ ਦਾ ਬਹੁਤਾਤ ਭੰਡਾਰ ਆਪਣੇ ਪੁੱਤਰ ਬਾਬਾ ਮੋਹਨ ਜੀਆਂ ਨੂੰ ਦਿੱਤਾ ਹੋਇਆ ਸੀ ਤੇ ਇਹ ਬਚਨ ਕਹੇ ਹੋਏ ਸਨ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀਆਂ ਦੇ ਸੁਪੁੱਤਰ ਪੰਜਵੇਂ ਜਾਮੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਅਖਵਾਉਣਗੇ, ਉਹ ਤੁਹਾਡੇ ਕੋਲ ਆਉਣਗੇ, ਉਹਨਾਂ ਨੂੰ ਇਹ ਪੋਥੀਆਂ ਦੇਣੀਆਂ ਹਨ, ਹੋਰ ਕਿਸੇ ਨੂੰ ਇਹ ਪੋਥੀਆਂ ਨਹੀਂ ਦੇਣੀਆਂ। ਜਦੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਬਾਬਾ ਮੋਹਨ ਸਾਹਿਬ ਜੀਆਂ ਦੇ ਕੋਲੋਂ ਪੋਥੀਆਂ ਲਿਆਉਣ ਬਾਰੇ ਗੱਲ ਕੀਤੀ ਤੇ ਭਾਈ ਗੁਰਦਾਸ ਜੀਆਂ ਨੇ ਉੱਥੇ ਹੱਥ ਜੋੜ ਕੇ ਕਿਹਾ, ਮਹਾਰਾਜ ਜੀ, ਇਹ ਸੇਵਾ ਤੁਸੀਂ ਦਾਸ ਦੀ ਝੋਲੀ ਵਿੱਚ ਪਾਓ, ਮੈਂ ਜਾ ਕਰਕੇ ਪੋਥੀਆਂ ਲਿਆਵਾਂਗਾ। ਭਾਈ ਗੁਰਦਾਸ ਜੀ ਆਪ ਉੱਠ ਕਰਕੇ, ਹੁਕਮ ਤਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੂੰ ਪੋਥੀਆਂ ਦੇਣ ਦਾ ਹੋਇਆ ਸੀ, ਪਰ ਪਹਿਲਾਂ ਹੀ ਭਾਈ ਗੁਰਦਾਸ ਜੀਆਂ ਨੇ ਬੋਲ ਕੱਢ ਦਿੱਤੇ ਤੇ ਮਹਾਰਾਜ ਸਾਹਿਬ ਜੀਆਂ ਨੇ ਆਗਿਆ ਕੀਤੀ। ਭਾਈ ਗੁਰਦਾਸ ਜੀ ਜਦੋਂ ਗੋਇੰਦਵਾਲ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਧਰਤੀ ਤੇ ਚੁਬਾਰਾ ਸਾਹਿਬ ਵਿਖੇ, ਜਿੱਥੇ ਬਾਬਾ ਮੋਹਨ ਜੀ ਸਮਾਧੀ ਲੀਨ ਹੋ ਕਰਕੇ ਪਰਮੇਸ਼ਰ ਦੀ ਯਾਦ ਵਿੱਚ ਬੈਠੇ ਸਨ, ਉੱਥੇ ਪਹੁੰਚੇ ਤਾਂ ਭਾਈ ਗੁਰਦਾਸ ਜੀਆਂ ਨੇ ਬੜਾ ਲੰਮਾ ਸਮਾਂ ਦਰਵਾਜ਼ਾ ਖਟਖਟਾਇਆ, ਆਵਾਜ਼ਾਂ ਮਾਰੀਆਂ, ਪਰ ਅੱਗਿਓਂ ਕੋਈ ਆਵਾਜ਼ ਨਾ ਆਈ। ਲੰਮਾ ਸਮਾਂ ਦਰਵਾਜ਼ਾ ਖੜਕਾਉਂਦੇ ਰਹੇ, ਫਿਰ ਨਿਰਾਸ਼ ਹੋ ਕਰਕੇ ਵਾਪਸ ਆ ਗਏ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੇ ਅੱਗੇ ਬੇਨਤੀ ਕੀਤੀ, ਮਹਾਰਾਜ ਹੁਣ ਮੈਨੂੰ ਆਗਿਆ ਬਖਸ਼ੀ ਜਾਵੇ। ਬਾਬਾ ਬੁੱਢਾ ਸਾਹਿਬ ਜੀ ਵੀ ਜਦੋਂ ਪਹੁੰਚੇ ਤੇ ਆ ਕਰਕੇ ਦਰਵਾਜ਼ਾ ਖਟਖਟਾਇਆ, ਅੱਗਿਓਂ ਦਰਵਾਜ਼ਾ ਨਾ ਖੁੱਲ੍ਹਾ ਤੇ ਬਾਬਾ ਬੁੱਢਾ ਸਾਹਿਬ ਜੀਆਂ ਨੇ ਦਰਵਾਜ਼ਾ ਤੋੜ ਦਿੱਤਾ। ਦਰਵਾਜ਼ਾ ਤੋੜ ਕਰਕੇ ਅੰਦਰ ਪਹੁੰਚੇ ਤੇ ਵੇਖਿਆ ਕਿ ਬਾਬਾ ਮੋਹਨ ਜੀ ਤਾਂ ਸਮਾਧੀ ਲੀਨ ਹੋਏ ਸਨ। ਉਹਨਾਂ ਨੂੰ ਮੋਢਿਆਂ ਤੋਂ ਜਾ ਕਰਕੇ ਹਿਲਾਇਆ ਤੇ ਕਿਹਾ ਕਿ ਤੁਹਾਡੇ ਕੋਲ ਜੋ ਗੁਰਬਾਣੀ ਦੀਆਂ ਪੋਥੀਆਂ ਹਨ, ਉਹ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਮੰਗਵਾਈਆਂ ਹਨ, ਆਪ ਜੀ ਸਾਨੂੰ ਦੇ ਦਿਓ। ਜਦੋਂ ਹਿਲਾ ਰਹੇ ਸਨ ਮੋਢਿਆਂ ਤੋਂ ਫੜ ਕੇ, ਤੇ ਉਸੇ ਸਮੇਂ ਬਾਬਾ ਮੋਹਨ ਸਾਹਿਬ ਜੀਆਂ ਦੇ ਛੋਟੇ ਭਰਾਤਾ ਬਾਬਾ ਮੋਹਰੀ ਜੀ ਆਏ ਤੇ ਬਾਬਾ ਬੁੱਢਾ ਸਾਹਿਬ ਜੀਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ, ਆਪ ਜੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਦੇ ਸਿੱਖ ਹੋ, ਪਰ ਇਸ ਤਰ੍ਹਾਂ ਨਾ ਕਰੋ। ਬਾਬਾ ਮੋਹਨ ਜੀ ਸਮਾਧੀ ਲੀਨ ਹਨ, ਇਹਨਾਂ ਦਾ ਸੁਭਾਅ ਬੜਾ ਕਰੜਾ ਹੈ, ਜੇ ਇਹਨਾਂ ਦੀ ਸਮਾਧੀ ਟੁੱਟ ਗਈ ਤਾਂ ਕੋਈ ਬਚਨ ਕਰ ਦੇਣਗੇ ਤੇ ਆਪ ਜੀ ਵੀ ਗੁਰੂ ਦੇ ਪੱਕੇ ਸਿੱਖ ਹੋ ਤੇ ਅੱਗਿਓਂ ਆਪ ਜੀ ਵੀ ਕੋਈ ਬਚਨ ਕਰ ਦੇਵੋਗੇ ਤੇ ਬਚਨ ਦੋਨਾਂ ਦੇ ਪੂਰੇ ਹੋ ਜਾਣੇ ਹਨ। ਇਸ ਕਰਕੇ ਦਾਸ ਦੀ ਬੇਨਤੀ ਹੈ ਕਿ ਆਪ ਜੀ ਚਲੇ ਜਾਓ, ਜਦੋਂ ਇਹ ਸਮਾਧੀ ਤੋਂ ਉੱਠਣਗੇ ਇਹਨਾਂ ਨੂੰ ਪੋਥੀਆਂ ਬਾਰੇ ਮੈਂ ਜਾਣਕਾਰੀ ਦੇ ਦੇਵਾਂਗਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੇ ਕੋਲ ਵਾਪਸ ਬਾਬਾ ਬੁੱਢਾ ਸਾਹਿਬ ਜੀ ਪਹੁੰਚੇ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਕਿਹਾ, ਭਾਈ ਸਿੱਖੋ, ਜੇ ਹੋਰ ਵੀ ਕੋਈ ਜਾਣਾ ਚਾਹੁੰਦਾ ਹੈ ਤੇ ਦੱਸੋ, ਸਾਨੂੰ ਹੁਕਮ ਹੋਇਆ ਹੈ ਪੋਥੀਆਂ ਦੇਣ ਦਾ, ਇਸ ਕਰਕੇ ਉਹ ਪੋਥੀਆਂ ਲੈਣ ਵਾਸਤੇ ਸਾਨੂੰ ਹੀ ਜਾਣਾ ਪਵੇਗਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ ਨੂੰ ਕਿਹਾ ਕਿ ਆਪ ਜੀ ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੰਗਤਾਂ ਦੀ ਸੇਵਾ ਵਾਸਤੇ ਰੁਕੋ, ਅਸੀਂ ਸੰਗਤਾਂ ਨੂੰ ਨਾਲ ਲੈ ਕਰਕੇ ਗੋਇੰਦਵਾਲ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਧਰਤੀ ਤੇ ਜਾਂਦੇ ਹਾਂ ਤੇ ਪੋਥੀਆਂ ਲੈ ਕਰਕੇ ਆਉਂਦੇ ਹਾਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਪੋਥੀਆਂ ਲੈਣ ਵਾਸਤੇ ਸ੍ਰੀ ਗੋਇੰਦਵਾਲ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਧਰਤੀ ਤੇ ਪੁੱਜੇ। ਸ੍ਰੀ ਚੁਬਾਰਾ ਸਾਹਿਬ ਜੀਆਂ ਦੇ ਹੇਠਾਂ ਬੈਠ ਕਰਕੇ, ਚੁਬਾਰਾ ਉੱਚਾ ਸੀ ਤਾਂ ਹੀ ਚੁਬਾਰਾ ਕਿਹਾ ਜਾਂਦਾ ਸੀ, ਥੱਲੇ ਬੈਠ ਕਰਕੇ ਕੀਰਤਨ ਕਰਨ ਲੱਗੇ ਤੇ ਸੰਗਤਾਂ ਨੇ ਕਿਹਾ, ਮਹਾਰਾਜ ਦਰੀਆਂ ਵਿਛਾ ਦਿੰਦੇ ਹਾਂ। ਸਤਿਗੁਰਾਂ ਨੇ ਕਿਹਾ, ਨਹੀਂ, ਅਸੀਂ ਥੱਲੇ ਬੈਠ ਕਰਕੇ ਹੀ ਕੀਰਤਨ ਕਰਾਂਗੇ। ਤਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਥੱਲੇ ਬੈਠ ਕਰਕੇ ਪਰਮੇਸ਼ਰ ਦੀ ਸਿਫਤ ਗਾਉਂਦਿਆਂ ਹੋਇਆਂ ਗੁਰਬਾਣੀ ਦੇ ਸ਼ਬਦ ਉਚਾਰਨ ਕੀਤੇ, ਕੀਰਤਨ ਕੀਤਾ ਤੇ ਉੱਥੇ ਹੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਇੱਕ ਸ਼ਬਦ ਉਚਾਰਨ ਕੀਤਾ ਪਰਮੇਸ਼ਰ ਦੀ ਸਿਫਤ ਦੇ ਵਿੱਚ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ, ਮੋਹਨ ਤੇਰੇ ਸੋਹਣ ਦੁਆਰ ਜੀਉ ਸੰਤ ਧਰਮਸ਼ਾਲਾ। ਜਦੋਂ ਇਹ ਬਚਨ ਉਚਾਰਨ ਕੀਤਾ ਤੇ ਬਾਬਾ ਮੋਹਨ ਸਾਹਿਬ ਜੀਆਂ ਦੇ ਕੰਨਾਂ ਵਿੱਚ ਆਵਾਜ਼ ਪਈ ਕਿ ਥੱਲੇ ਕੀਰਤਨ ਹੋ ਰਿਹਾ ਹੈ ਤੇ ਨਾਂ ਵੀ ਮੋਹਨ ਲਿਆ ਜਾ ਰਿਹਾ ਹੈ ਤੇ ਮੇਰਾ ਵੀ ਨਾਮ ਮੋਹਨ ਹੈ। ਤੇ ਧੰਨ ਬਾਬਾ ਮੋਹਨ ਜੀ ਥੱਲੇ ਆ ਕਰਕੇ ਜਦੋਂ ਵੇਖਿਆ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਥੱਲੇ ਬੈਠ ਕਰਕੇ ਗੁਰਬਾਣੀ ਦਾ ਕੀਰਤਨ ਕਰ ਰਹੇ ਹਨ। ਆ ਕਰਕੇ ਹੱਥ ਜੋੜ ਕਰਕੇ ਨਤਮਸਤਕ ਹੋਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਬੇਨਤੀ ਕੀਤੀ ਕਿ ਆਪ ਜੀਆਂ ਦੇ ਪਾਸ ਗੁਰੂ ਸਾਹਿਬਾਨਾਂ ਦੇ ਹੱਥ ਲਿਖਤ ਪੋਥੀ ਸਾਹਿਬ ਹਨ, ਆਪ ਜੀ ਕਿਰਪਾ ਕਰਕੇ ਦਾਸ ਨੂੰ ਉਹ ਪੋਥੀਆਂ ਦੇਣਾ ਕਰੋ, ਅਸੀਂ ਗੁਰਬਾਣੀ ਦਾ ਭੰਡਾਰ ਰਚਨਾ ਹੈ। ਬਾਬਾ ਮੋਹਨ ਸਾਹਿਬ ਜੀਆਂ ਨੇ ਬੇਨਤੀ ਕੀਤੀ ਕਿ ਪੋਥੀਆਂ ਆਪ ਜੀਆਂ ਦੀਆਂ ਹੀ ਹਨ, ਪਰ ਪਹਿਲਾਂ ਆਪ ਜੀ ਮੈਨੂੰ ਤੁਹਾਡੇ ਚਰਨਾਂ ਤੇ ਮੱਥਾ ਟੇਕਣ ਦੀ ਆਗਿਆ ਬਖਸ਼ਿਸ਼ ਕਰੋ, ਮੈਂ ਤੁਹਾਡੇ ਚਰਨਾਂ ਤੇ ਮੱਥਾ ਟੇਕਣਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਕਿਹਾ ਕਿ ਆਪ ਜੀ ਤਾਂ ਸਾਡੇ ਮਾਮਾ ਜੀ ਲੱਗਦੇ ਹੋ, ਵੱਡੇ ਹੋ, ਕਿਉਂਕਿ ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੇ ਨਾਨਾ ਜੀ ਸਨ ਤੇ ਬਾਬਾ ਮੋਹਨ ਜੀ ਤੇ ਮੋਹਰੀ ਜੀ ਮਾਮਾ ਜੀ ਸਨ। ਜਦੋਂ ਇਹ ਬਾਤ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਕਹੀ ਤੇ ਧੰਨ ਬਾਬਾ ਮੋਹਨ ਜੀਆਂ ਨੇ ਕਿਹਾ ਕਿ ਨਹੀਂ, ਮੇਰੇ ਤੋਂ ਪਹਿਲਾਂ ਭੁੱਲ ਹੋ ਚੁੱਕੀ ਹੈ, ਹੁਣ ਮੈਂ ਦੁਬਾਰਾ ਭੁੱਲ ਨਹੀਂ ਕਰ ਸਕਦਾ। ਪਹਿਲਾਂ ਭੁੱਲ ਕੀ ਹੋਈ ਸੀ? ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀਆਂ ਨੇ ਗੁਰੂ ਰਾਮਦਾਸ ਜੀਆਂ ਨੂੰ ਗੁਰਤਾ ਗੱਦੀ ਦਾ ਤਿਲਕ ਲਾਇਆ, ਉਸ ਸਮੇਂ ਸਤਿਗੁਰੂ ਸਾਹਿਬ ਜੀਆਂ ਨੇ ਕਿਹਾ ਸੀ ਕਿ ਸਾਰੇ ਹੀ ਸਿੱਖ, ਸਾਰੀ ਸੰਗਤ ਧੰਨ ਗੁਰੂ ਰਾਮਦਾਸ ਜੀਆਂ ਨੂੰ ਮੱਥਾ ਟੇਕੋ ਤੇ ਆਪ ਵੀ ਮੱਥਾ ਟੇਕਿਆ ਸੀ। ਉਸ ਸਮੇਂ ਦੇ ਵਿੱਚ ਬਾਬਾ ਮੋਹਨ ਜੀਆਂ ਨੇ ਧੰਨ ਗੁਰੂ ਰਾਮਦਾਸ ਜੀਆਂ ਨੂੰ ਮੱਥਾ ਨਹੀਂ ਟੇਕਿਆ ਸੀ। ਮਨ ਦੇ ਵਿੱਚ ਇਹ ਹੰਕਾਰ ਰੱਖਿਆ ਸੀ ਕਿ ਅਸੀਂ ਗੁਰੂ ਦੇ ਪੁੱਤਰ ਹਾਂ, ਇਹ ਗੁਰਗੱਦੀ ਸਾਨੂੰ ਮਿਲਣੀ ਚਾਹੀਦੀ ਹੈ।
ਤਾਂ ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀਆਂ ਨੇ ਫਰਮਾਇਆ ਸੀ, ਜੇ ਤੁਸੀਂ ਅੱਜ ਹੰਕਾਰ ਕੀਤਾ ਹੈ ਤੇ ਜਿਵੇਂ ਤੁਸੀਂ ਅੱਜ ਤਪ ਰਹੇ ਹੋ, ਇਵੇਂ ਹੀ ਤੁਸੀਂ ਹਮੇਸ਼ਾ ਤਪਦੇ ਰਹੋਗੇ, ਤੁਹਾਡੇ ਅੰਦਰ ਨੂੰ ਕਦੇ ਠੰਡਕ ਨਹੀਂ ਮਿਲੇਗੀ। ਜਦੋਂ ਇਹ ਬਚਨ ਹੋਏ, ਬਾਬਾ ਮੋਹਨ ਸਾਹਿਬ ਜੀਆਂ ਨੇ ਕੁਝ ਸਮਾਂ ਬਾਅਦ ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀਆਂ ਦੇ ਕੋਲੋਂ ਮਾਫੀ ਮੰਗੀ ਕਿ ਸਾਨੂੰ ਮਾਫ ਕਰ ਦਿਓ, ਸਾਡੇ ਕੋਲੋਂ ਭੁੱਲ ਹੋ ਗਈ ਹੈ। ਪਰ ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀਆਂ ਨੇ ਕਿਹਾ ਕਿ ਹੁਣ ਪੰਜਵੇਂ ਜਾਮੇ ਦੇ ਵਿੱਚ ਧੰਨ ਗੁਰੂ ਰਾਮਦਾਸ ਸਾਹਿਬ ਜੀਆਂ ਦੇ ਸੁਪੁੱਤਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਤੁਹਾਡੇ ਕੋਲ ਪੋਥੀਆਂ ਲੈਣ ਵਾਸਤੇ ਆਉਣਗੇ, ਤੁਸੀਂ ਉਹਨਾਂ ਦੇ ਚਰਨਾਂ ਤੇ ਮਸਤਕ ਰੱਖਣਾ ਤਾਂ ਤੁਹਾਨੂੰ ਠੰਡਕ ਪ੍ਰਾਪਤ ਹੋ ਜਾਵੇਗੀ। ਇਹ ਬਾਬਾ ਮੋਹਨ ਜੀਆਂ ਨੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੂੰ ਵਾਰਤਾ ਸੁਣਾਈ ਤੇ ਕਿਹਾ ਕਿ ਮੇਰੀ ਸਮਾਧੀ ਤਾਂ ਬੜੀ ਲੱਗਦੀ ਹੈ, ਪਰ ਮੇਰੇ ਅੰਦਰ ਨੂੰ ਠੰਡਕ ਨਹੀਂ ਮਿਲਦੀ, ਤਪਸ਼ ਬਹੁਤ ਹੈ, ਆਪ ਜੀ ਮੈਨੂੰ ਮਨਾ ਨਾ ਕਰੋ, ਕਿਰਪਾ ਕਰਕੇ ਤੁਹਾਡੇ ਚਰਨਾਂ ਤੇ ਮੱਥਾ ਟੇਕ ਲੈਣ ਦਿਓ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੇ ਚਰਨਾਂ ਤੇ ਬਾਬਾ ਮੋਹਨ ਜੀਆਂ ਨੇ ਮੱਥਾ ਟੇਕਿਆ, ਨਤਮਸਤਕ ਹੋਏ ਤੇ ਪੋਥੀ ਸਾਹਿਬ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੂੰ ਦਿੱਤੀਆਂ। ਸਤਿਗੁਰੂ ਸਾਹਿਬ ਜੀਆਂ ਨੇ ਪਾਲਕੀ ਸਾਹਿਬ ਦੀ ਵਿਵਸਥਾ ਕਰਵਾਈ ਤੇ ਪਾਲਕੀ ਸਾਹਿਬ ਦੇ ਵਿੱਚ ਪੋਥੀ ਸਾਹਿਬ ਸੁਭਾਏਮਾਨ ਕੀਤੀਆਂ ਤੇ ਸਿੱਖ ਸੰਗਤਾਂ ਨੇ ਕਿਹਾ, ਮਹਾਰਾਜ ਜੀ ਆਪ ਜੀ ਕਿੱਥੇ ਬੈਠ ਕਰਕੇ ਜਾਓਗੇ, ਤੁਹਾਡੇ ਵਾਸਤੇ ਦੂਸਰੀ ਪਾਲਕੀ ਸਾਹਿਬ ਮੰਗਵਾ ਲਈਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਕਿਹਾ, ਨਹੀਂ, ਪੋਥੀ ਪਰਮੇਸ਼ਰ ਕਾ ਥਾਨ ਹੈ, ਪੋਥੀ ਦਾ ਸਤਿਕਾਰ ਕਰਨਾ ਹੈ, ਅਸੀਂ ਪੈਦਲ ਚੱਲ ਕੇ ਜਾਵਾਂਗੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਆਪਣੇ ਪੈਰਾਂ ਦਾ ਜੋੜਾ ਵੀ ਲਾਹ ਦਿੱਤਾ ਤੇ ਸਾਨੂੰ ਇਹ ਸਿੱਖਿਆ ਬਖਸ਼ਿਸ਼ ਕੀਤੀ ਹੈ ਕਿ ਪੋਥੀ ਤੇ ਗੁਰੂ ਸਾਹਿਬ ਜੀਆਂ ਦੀ ਗੁਰਬਾਣੀ ਦਾ ਕਿੰਨਾ ਵੱਡਾ ਸਤਿਕਾਰ ਹੈ। ਗੋਇੰਦਵਾਲ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਧਰਤੀ ਤੋਂ ਬਿਖੜਾ ਪੈਂਡਾ ਸਹਿੰਦਿਆਂ ਹੋਇਆਂ ਉਹਨਾਂ ਸਮਿਆਂ ਵਿੱਚ ਕਿਵੇਂ ਦੇ ਪੈਂਡੇ ਹੋਣਗੇ, ਸ਼੍ਰੀ ਅੰਮ੍ਰਿਤਸਰ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਧਰਤੀ ਤੱਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਸਿੱਖ ਸੰਗਤਾਂ ਦੇ ਨਾਲ ਨੰਗੇ ਪੈਰੀਂ ਚੱਲ ਕੇ ਸਤਿਕਾਰ ਕਰਦਿਆਂ ਹੋਇਆਂ ਪੋਥੀ ਸਾਹਿਬ ਨੂੰ ਲੈ ਕਰਕੇ, ਨਾਮ ਜਪਦਿਆਂ ਹੋਇਆਂ ਪੋਥੀ ਸਾਹਿਬ ਨੂੰ ਲੈ ਕਰਕੇ ਪਹੁੰਚੇ। ਜਦੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ ਤੇ ਸਿੱਖ ਸੰਗਤਾਂ ਨੇ ਬਹੁਤ ਹੀ ਨਿੱਘਾ ਸਵਾਗਤ ਕੀਤਾ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਹੁਕਮ ਕੀਤਾ ਕਿ ਸਾਰੀ ਰਾਤ ਹੀ ਗੁਰਬਾਣੀ ਦਾ ਕੀਰਤਨ ਹੋਵੇਗਾ। ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ ਅਤੇ ਸਿੱਖ ਸੰਗਤਾਂ ਨੇ ਰਲ ਕੇ ਸਾਰੀ ਰਾਤ ਗੁਰਬਾਣੀ ਦਾ ਕੀਰਤਨ ਕੀਤਾ। ਅਗਲੇ ਦਿਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਕਿਹਾ ਕਿ ਗੁਰਬਾਣੀ ਦੀ ਸੰਪਾਦਨਾ ਕਰਨ ਵਾਸਤੇ ਕੋਈ ਰਮਣੀਕ ਸਥਾਨ ਲੱਭਿਆ ਜਾਵੇ ਜਿੱਥੇ ਅਸੀਂ ਬੈਠ ਕਰਕੇ ਗੁਰਬਾਣੀ ਦਾ ਭੰਡਾਰ ਰਚ ਸਕੀਏ, ਕਿਉਂਕਿ ਦਰਬਾਰ ਸਾਹਿਬ ਵਿਖੇ ਸੰਗਤਾਂ ਦਾ ਬੜਾ ਇਕੱਠ ਹੁੰਦਾ ਹੈ। ਇਸ ਵਾਸਤੇ ਬਾਬਾ ਬੁੱਢਾ ਸਾਹਿਬ ਜੀਆਂ ਨੂੰ ਜਦੋਂ ਪੁੱਛਿਆ ਤੇ ਬਾਬਾ ਬੁੱਢਾ ਸਾਹਿਬ ਜੀਆਂ ਨੇ ਕਿਹਾ, ਮਹਾਰਾਜ ਜੀ ਤੁਹਾਡੇ ਤੋਂ ਸੋਹਣਾ ਕੌਣ ਜਾਣ ਸਕਦਾ ਹੈ ਕਿ ਕਿਹੜੀ ਥਾਂ ਰਮਣੀਕ ਹੈ। ਤਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਜੋ ਅੱਜ ਦੇ ਸਮੇਂ ਦੇ ਵਿੱਚ ਰਾਮਸਰ ਸਾਹਿਬ ਜੀਆਂ ਦਾ ਸਥਾਨ ਹੈ, ਉਸ ਸਥਾਨ ਦੇ ਉੱਪਰ ਉਹਨਾਂ ਸਮਿਆਂ ਦੇ ਵਿੱਚ ਘਣੀ ਛਾਂ ਸੀ, ਬੜਾ ਸੋਹਣਾ ਵਾਤਾਵਰਣ ਸੀ, ਛੋਟੀ ਜਿਹੀ ਛੱਪੜੀ ਹੋਇਆ ਕਰਦੀ ਸੀ। ਇਸ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਕਿਹਾ ਕਿ ਇੱਥੇ ਤੰਬੂ ਲਗਵਾਏ ਜਾਣ, ਇੱਥੇ ਸ਼ਾਂਤੀ ਵੀ ਹੈ, ਵਾਤਾਵਰਣ ਵੀ ਸ਼ੁੱਧ ਹੈ, ਇੱਥੇ ਬੈਠ ਕਰਕੇ ਗੁਰਬਾਣੀ ਦੀ ਸੰਪਾਦਨਾ ਕੀਤੀ ਜਾਵੇਗੀ।
ਦੋ ਤੰਬੂ ਲਗਵਾਏ ਗਏ, ਇੱਕ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਵਿਸ਼ਰਾਮ ਕਰਦੇ ਸਨ, ਇੱਕ ਦੇ ਵਿੱਚ ਭਾਈ ਗੁਰਦਾਸ ਜੀ ਵਿਸ਼ਰਾਮ ਕਰਦੇ ਸਨ। ਤੇ ਭਾਈ ਗੁਰਦਾਸ ਸਾਹਿਬ ਜੀਆਂ ਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਲਿਖਾਰੀ ਲਾਇਆ ਹੋਇਆ ਸੀ। ਆਪ ਗੁਰਬਾਣੀ ਉਚਾਰਨ ਕਰਦੇ ਸਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ, ਤੇ ਭਾਈ ਗੁਰਦਾਸ ਜੀ ਗੁਰਬਾਣੀ ਨੂੰ ਲਿਖਤੀ ਰੂਪ ਵਿੱਚ ਕਰਦੇ ਸਨ। ਭਾਈ ਗੁਰਦਾਸ ਜੀ ਵੀ ਬ੍ਰਹਮ ਰੂਪ ਦੇ ਵਿੱਚ ਸਨ, ਕਿਉਂਕਿ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਸੀ ਕਿੱਥੇ ਸਿਹਾਰੀ ਲਾਉਣੀ ਹੈ, ਕਿੱਥੇ ਔਂਕੜ ਲਾਉਣਾ ਹੈ। ਇਹ ਉਹ ਆਪ ਬ੍ਰਹਮ ਅਵਸਥਾ ਦੇ ਵਿੱਚ ਪਹੁੰਚ ਗਏ ਸਨ ਤੇ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਸੀ। ਜਿਵੇਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਗੁਰਬਾਣੀ ਉਚਾਰਨ ਕਰਦੇ ਸਨ, ਭਾਈ ਗੁਰਦਾਸ ਜੀ ਉਸੇ ਤਰ੍ਹਾਂ ਹੀ ਗੁਰਬਾਣੀ ਨੂੰ ਲਿਖਤੀ ਰੂਪ ਵਿੱਚ ਲਿਖਦੇ ਸਨ। ਗਿਆਨੀ ਗਿਆਨ ਸਿੰਘ ਜੀਆਂ ਨੇ ਦੱਸਿਆ ਹੈ ਕਿ ਪੂਰਾ ਇੱਕ ਸਾਲ ਲੱਗ ਗਿਆ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੀ ਸੰਪਾਦਨਾ ਦੇ ਵਿੱਚ। ਜਦੋਂ ਆਦਿ ਬੀੜ ਸਾਹਿਬ ਤਿਆਰ ਹੋਈ, ਜਿਹਦੇ ਵਿੱਚ ਪੰਜ ਗੁਰੂ ਸਾਹਿਬਾਨਾਂ ਦੀ ਗੁਰਬਾਣੀ ਦਰਜ ਹੈ। ਜਦੋਂ ਰਾਗਮਾਲਾ ਗੁਰਬਾਣੀ ਦਾ ਜਾਪ ਕਰਕੇ ਸਤਿਗੁਰੂ ਸਾਹਿਬ ਜੀਆਂ ਨੇ ਗੁਰਬਾਣੀ ਦੀ ਸੰਪਾਦਨਾ ਸੰਪੂਰਨ ਕੀਤੀ, ਤੇ ਉਸ ਸਮੇਂ ਲਾਹੌਰ ਦੇ ਰਹਿਣ ਵਾਲਾ ਭਾਈ ਬੰਨੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੇ ਕੋਲ ਇਹ ਵਾਰਤਾ ਸੁਣ ਕੇ ਆਇਆ ਕਿ ਗੁਰੂ ਸਾਹਿਬ ਜੀ ਗੁਰਬਾਣੀ ਦੀ ਸੰਪਾਦਨਾ ਕਰ ਰਹੇ ਹਨ। ਤੇ ਮਹਾਰਾਜ ਜੀਆਂ ਨੂੰ ਬੇਨਤੀ ਕੀਤੀ, ਸਤਿਗੁਰੂ ਜੀ ਤੁਸੀਂ ਆਦਿ ਬੀੜ ਸਾਹਿਬ ਜੀਆਂ ਨੂੰ ਜਿਲਦ ਦਾ ਕੰਮ ਕਰਵਾਉਣਾ ਹੈ ਤੇ ਆਪ ਜੀ ਇਹ ਸੇਵਾ ਮੈਨੂੰ ਬਖਸ਼ ਦਿਓ, ਇਸ ਵਾਸਤੇ ਮੈਨੂੰ ਇਹ ਬੀੜ ਸਾਹਿਬ ਲਾਹੌਰ ਵਿਖੇ ਲੈ ਜਾਣੀ ਪਵੇਗੀ। ਉੱਥੋਂ ਦੀਆਂ ਸਿੱਖ ਸੰਗਤਾਂ ਨੇ ਵੀ ਸਾਨੂੰ ਕਿਹਾ ਹੈ ਕਿ ਇੱਕ ਵਾਰੀ ਅਸੀਂ ਵੀ ਉਸ ਬੀੜ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ, ਇਸ ਵਾਸਤੇ ਆਪ ਜੀ ਸਾਡੀ ਇਹ ਬੇਨਤੀ ਕਬੂਲੋ। ਤੇ ਗੁਰੂ ਘਰ ਦਾ ਅਨਿੰਨ ਸਿੱਖ ਸੀ ਭਾਈ ਬੰਨੋ, ਇੰਨਾ ਪਿਆਰ ਸੀ ਸਿੱਖੀ ਦੇ ਨਾਲ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਕਿਹਾ, ਭਾਈ ਬੰਨੋ, ਸਾਡਾ ਦਿਲ ਤੇ ਨਹੀਂ ਕਰਦਾ ਸੀ ਤੁਹਾਨੂੰ ਇਹ ਬੀੜ ਸਾਹਿਬ ਦੇਣ ਦਾ, ਪਰ ਤੁਹਾਡੀ ਸਿੱਖੀ ਦੇ ਅੱਗੇ, ਤੁਹਾਡੇ ਪਿਆਰ ਦੇ ਅੱਗੇ ਅਸੀਂ ਤੁਹਾਨੂੰ ਨਾ ਨਹੀਂ ਕਰ ਸਕੇ। ਆਪ ਜੀ ਜਲਦ ਤੋਂ ਜਲਦ ਹੀ ਜਿਲਦ ਦਾ ਕੰਮ ਕਰਕੇ ਸਾਨੂੰ ਇਹ ਆਦਿ ਬੀੜ ਸਾਹਿਬ ਦੁਬਾਰਾ ਇੱਥੇ ਪਹੁੰਚਦਾ ਕਰਨੀ। ਭਾਈ ਬੰਨੋ ਜੀ ਬੜੇ ਸਤਿਕਾਰ ਦੇ ਨਾਲ ਆਦਿ ਬੀੜ ਸਾਹਿਬ ਜੀਆਂ ਨੂੰ ਲਾਹੌਰ ਵਿਖੇ ਲੈ ਕਰਕੇ ਗਏ। ਉੱਥੇ ਜਿਲਦ ਦਾ ਕੰਮ ਆਰੰਭ ਕੀਤਾ ਤੇ ਨਾਲ ਸੋਚਿਆ ਕਿ ਰਾਤ ਦਿਨ ਇੱਕ ਕਰਕੇ ਕਿਉਂ ਨਾ ਗੁਰਬਾਣੀ ਦਾ ਉਤਾਰਾ ਕਰ ਲਿਆ ਜਾਵੇ। ਜਿਹੜੀ ਬੀੜ ਸਤਿਗੁਰੂ ਸਾਹਿਬ ਜੀ ਨੇ ਬਖਸ਼ੀ ਹੈ ਤਾਂ ਵਾਪਸ ਕਰ ਆਉਣੀ ਹੈ, ਸਾਡੇ ਕੋਲ ਵੀ ਕੋਈ ਆਦਿ ਬੀੜ ਸਾਹਿਬ ਹੋਵੇਗੀ ਜਿਹਦੇ ਅਸੀਂ ਦਰਸ਼ਨ ਕਰ ਸਕਾਂਗੇ, ਗੁਰਬਾਣੀ ਪੜ੍ਹ ਸਕਾਂਗੇ। ਜਦੋਂ ਜਿਲਦ ਦਾ ਕੰਮ ਸੰਪੂਰਨ ਹੋਇਆ, ਵਾਪਸ ਆਏ ਤਾਂ ਭਾਈ ਬੰਨੋ ਜਿਹੜੀ ਦੂਸਰੀ ਬੀੜ ਉਹਨਾਂ ਨੇ ਉਤਾਰਾ ਕੀਤਾ ਸੀ ਉਹ ਵੀ ਨਾਲ ਲੈ ਕਰਕੇ ਆਏ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੂੰ ਬੀੜ ਦੇ ਦਰਸ਼ਨ ਕਰਾਏ ਤੇ ਮਹਾਰਾਜ ਸਾਹਿਬ ਜੀ ਨੇ ਦੇਖਿਆ ਕਿ ਗੁਰਬਾਣੀ ਦੇ ਵਿੱਚ ਰਲਾ ਹੈ, ਹੋਰ ਵੀ ਗੁਰਬਾਣੀ ਇਹਦੇ ਵਿੱਚ ਉਤਾਰਾ ਕੀਤਾ ਗਿਆ ਹੈ। ਤੇ ਮਹਾਰਾਜ ਸਾਹਿਬ ਜੀਆਂ ਨੇ ਉਸ ਆਦਿ ਬੀੜ ਨੂੰ ਖਾਰੀ ਬੀੜ ਦਾ ਨਾਮ ਦਿੱਤਾ। ਤੇ ਧੰਨ ਬਾਬਾ ਬੁੱਢਾ ਸਾਹਿਬ ਜੀਆਂ ਨੂੰ ਫਿਰ ਪੁੱਛਿਆ ਕਿ ਆਪ ਜੀ ਦੱਸੋ, ਹੁਣ ਇਸ ਆਦਿ ਬੀੜ ਸਾਹਿਬ ਜੀਆਂ ਦਾ ਪ੍ਰਕਾਸ਼ ਕਰਨਾ ਹੈ, ਕਿਹੜਾ ਸਥਾਨ ਹੈ ਜਿੱਥੇ ਅਸੀਂ ਪ੍ਰਕਾਸ਼ ਕਰ ਸਕਦੇ ਹਾਂ? ਤੇ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਕਿਹਾ, ਮਹਾਰਾਜ ਜੀ ਆਪ ਸਾਡੇ ਤੋਂ ਵੱਡੇ ਹੋ, ਸੂਝਵਾਨ ਹੋ, ਪਰ ਫਿਰ ਵੀ ਮੇਰੇ ਮਨ ਦੇ ਵਿੱਚ ਇੱਕ ਖਿਆਲ ਆਉਂਦਾ ਹੈ ਕਿ ਮੈਨੂੰ ਸਭ ਤੋਂ ਸੁੰਦਰ ਤੇ ਸੋਹਣੀ ਥਾਂ ਲੱਗਦੀ ਹੈ ਸ੍ਰੀ ਦਰਬਾਰ ਸਾਹਿਬ, ਇਸ ਤੋਂ ਸੋਹਣਾ ਥਾਂ ਹੋਰ ਕੋਈ ਨਹੀਂ ਹੋ ਸਕਦਾ। ਇਸ ਵਾਸਤੇ ਦਰਬਾਰ ਸਾਹਿਬ ਹੀ ਉਚਿਤ ਸਥਾਨ ਹੈ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦਾ, ਆਦਿ ਬੀੜ ਸਾਹਿਬ ਜੀਆਂ ਦਾ ਪ੍ਰਕਾਸ਼ ਕਰ ਸਕਦੇ ਹਾਂ। ਫਿਰ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਕਿਹਾ ਕਿ ਦਰਬਾਰ ਸਾਹਿਬ ਵਿਖੇ ਵਿਛਾਈ ਕੀਤੀ ਜਾਵੇ, ਤਿਆਰੀ ਕੀਤੀ ਜਾਵੇ। ਕੱਲ੍ਹ ਸਵੇਰ ਅੰਮ੍ਰਿਤ ਵੇਲੇ ਧੰਨ ਆਦਿ ਬੀੜ ਸਾਹਿਬ ਜੀਆਂ ਦਾ ਪਹਿਲਾ ਪ੍ਰਕਾਸ਼ ਕੀਤਾ ਜਾਵੇਗਾ। ਮਨ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਵਿਚਾਰ ਕਰਦੇ ਹਨ ਕਿ ਗ੍ਰੰਥੀ ਸਿੰਘ ਕਿਹਨੂੰ ਥਾਪਿਆ ਜਾਵੇ, ਆਦਿ ਬੀੜ ਸਾਹਿਬ ਜੀਆਂ ਦੀ ਸੇਵਾ ਸੰਭਾਲ ਕਿਸ ਨੂੰ ਬਖਸ਼ੀ ਜਾਵੇ। ਬੜਾ ਲੰਮਾ ਸਮਾਂ ਵਿਚਾਰ ਕਰਦਿਆਂ ਹੋਇਆਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਬਾਬਾ ਬੁੱਢਾ ਸਾਹਿਬ ਜੀਆਂ ਵੱਲ ਵੇਖਿਆ ਕਿ ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਤੋਂ ਲੈ ਕਰਕੇ ਅੱਜ ਤੱਕ ਸਿੱਖੀ ਦੇ ਵਿੱਚ ਪਰਪੱਕ ਨੇ, ਇਹਨਾਂ ਨੇ ਸੇਵਾ ਕਮਾਈ ਹੈ, ਗੁਰੂ ਸਾਹਿਬਾਨਾਂ ਦੀ ਸੰਗਤ ਕੀਤੀ ਹੈ, ਇਹਨਾਂ ਤੋਂ ਵੱਡਾ ਹੋਰ ਕੋਈ ਵੀ ਸਿੱਖ ਨਹੀਂ ਹੋ ਸਕਦਾ ਜਿਹੜਾ ਆਦਿ ਬੀੜ ਸਾਹਿਬ ਜੀਆਂ ਦੀ ਸੇਵਾ ਦੇ ਵਿੱਚ ਪਰਪੱਕ ਹੋਵੇ। ਬਾਬਾ ਬੁੱਢਾ ਸਾਹਿਬ ਜੀਆਂ ਨੂੰ ਕਿਹਾ ਕਿ ਆਪ ਜੀਆਂ ਨੇ ਅੰਮ੍ਰਿਤ ਵੇਲੇ ਆਦਿ ਬੀੜ ਸਾਹਿਬ ਜੀਆਂ ਦੀ ਪ੍ਰਕਾਸ਼ ਦੀ ਸੇਵਾ ਨਿਭਾਉਣੀ ਹੈ, ਆਪ ਜੀ ਨੇ ਤਿਆਰ ਬਰ ਤਿਆਰ ਹੋ ਕਰਕੇ ਆਉਣਾ। ਉਸ ਰਾਤ ਸਾਰੀ ਸਿੱਖ ਸੰਗਤ ਦੇ ਮਨ ਦੇ ਵਿੱਚ ਬੜਾ ਚਾਅ ਸੀ ਕਿ ਅੰਮ੍ਰਿਤ ਵੇਲੇ ਆਦਿ ਬੀੜ ਸਾਹਿਬ ਜੀਆਂ ਦਾ ਪ੍ਰਕਾਸ਼ ਹੋਣਾ ਹੈ। ਇਸ ਚਾਅ ਦੇ ਵਿੱਚ ਸੰਗਤਾਂ ਰਾਤ ਭਰ ਗੁਰਬਾਣੀ ਦਾ ਕੀਰਤਨ ਕਰਦੀਆਂ ਰਹੀਆਂ, ਸੁੱਤੀਆਂ ਨਾ। ਅੰਮ੍ਰਿਤ ਵੇਲਾ ਹੋਇਆ, ਧੰਨ ਬਾਬਾ ਬੁੱਢਾ ਸਾਹਿਬ ਜੀਆਂ ਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਪਹਿਲੇ ਗ੍ਰੰਥੀ ਥਾਪ ਕਰਕੇ ਆਦਿ ਬੀੜ ਸਾਹਿਬ ਜੀਆਂ ਨੂੰ ਧੰਨ ਬਾਬਾ ਬੁੱਢਾ ਸਾਹਿਬ ਜੀਆਂ ਦੇ ਅਸੀਸ ਤੇ ਰੱਖ ਕਰਕੇ ਤੇ ਆਪ ਚੌਰ ਸਾਹਿਬ ਦੀ ਸੇਵਾ ਕਰਕੇ ਦਰਬਾਰ ਸਾਹਿਬ ਵਿਖੇ ਜਾ ਕਰਕੇ ਪਹਿਲਾ ਪ੍ਰਕਾਸ਼ ਕੀਤਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਬਚਨ ਕਹੇ, ਬੁੱਢਾ ਸਾਹਿਬ ਖੋਲ੍ਹੋ ਗ੍ਰੰਥ, ਲੇਹ ਆਵਾਜ਼ ਸੁਣੈ ਸਭ ਪੰਥ। ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਸਾਹਿਬ ਜੀਆਂ ਦੇ ਬਚਨ ਮੰਨੇ, ਆਦਿ ਬੀੜ ਸਾਹਿਬ ਜੀਆਂ ਦਾ ਪ੍ਰਕਾਸ਼ ਕੀਤਾ। ਅਦਬ ਸਹਿਤ ਗ੍ਰੰਥ ਤਬ ਖੋਲਾ, ਲੇਹ ਆਵਾਜ਼ ਬੁੱਢਾ ਮੁਖ ਬੋਲਾ। ਧੰਨ ਬਾਬਾ ਬੁੱਢਾ ਸਾਹਿਬ ਜੀਆਂ ਨੇ ਮੁਖ ਵਾਕ ਲਿਆ। ਸੂਹੀ ਮਹੱਲਾ ਪੰਜਵਾਂ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। ਸੰਤਾਂ ਮਹਾਂਪੁਰਖਾਂ ਦੇ ਕਾਰਜ ਉਹ ਪਰਮੇਸ਼ਰ ਆਪ ਵਿੱਚ ਵਰਤ ਕੇ ਕਰਦਾ ਹੈ ਸੰਸਾਰ ਦੇ ਉੱਪਰ। ਇਹ ਮੁੱਖ ਵਾਕ ਦੀ ਦਾਤ ਬਖਸ਼ਿਸ਼ ਹੋਈ, ਸਾਰੀਆਂ ਸੰਗਤਾਂ ਦੇ ਵਿੱਚ ਖੁਸ਼ੀ ਦੀ ਲਹਿਰ ਉੱਠ ਗਈ। ਇਸ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਸਾਡੇ ਤੇ ਬੜੀ ਰਹਿਮਤ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਸਾਨੂੰ ਗੁਰਬਾਣੀ ਦਾ ਭੰਡਾਰ ਬਖਸ਼ਿਸ਼ ਕੀਤਾ ਹੈ, ਜਿਸ ਦੇ ਪਰਥਾਏ ਸਤਿਗੁਰੂ ਸਾਹਿਬ ਜੀ ਨੇ ਗੁਰਬਾਣੀ ਅੰਦਰ ਦੱਸਿਆ ਹੈ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਜਿਹੜਾ ਵੀ ਇਸ ਗੁਰਬਾਣੀ ਦਾ ਜਾਪ ਕਰਕੇ ਆਪਣੇ ਹਿਰਦੇ ਰੂਪੀ ਘਰ ਦੇ ਅੰਦਰ ਧਾਰਨ ਕਰੇਗਾ, ਉਸ ਦਾ ਇਸ ਸੰਸਾਰ ਦੇ ਵਿੱਚ ਉਧਾਰ ਹੋਵੇਗਾ। ਇਸ ਵਾਸਤੇ ਅਸੀਂ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੀ ਗੁਰਬਾਣੀ ਦਾ ਜਾਪ ਕਰਿਆ ਕਰੀਏ। ਮਹਾਰਾਜ ਜੋ ਜੋ ਸਾਨੂੰ ਗੁਰਬਾਣੀ ਅੰਦਰ ਬਖਸ਼ਿਸ਼ਾਂ ਕਰਕੇ ਉਪਦੇਸ਼ ਬਖਸ਼ਿਸ਼ ਕਰਦੇ ਹਨ, ਉਹਨਾਂ ਉਪਦੇਸ਼ਾਂ ਦੇ ਉੱਪਰ ਚੱਲਿਆ ਕਰੀਏ, ਮਾਰਗ ਦੇ ਪਾਂਧੀ ਬਣੀਏ।
ਇਸ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਅੱਜ ਦੇ ਦਿਨ ਸੋਲਾਂ ਸੌ ਇਕਾਹਠ ਬਿਕਰਮੀ ਸੰਮਤ ਭਾਦਰੋਂ ਸੁਦੀ ਏਕਮ ਸੰਨ ਸੋਲਾਂ ਸੌ ਚਾਰ ਈਸਵੀ ਵਾਲੇ ਦਿਨ ਧੰਨ ਆਦਿ ਬੀੜ ਸਾਹਿਬ ਜੀਆਂ ਦੀ ਸੰਪਾਦਨਾ ਕੀਤੀ ਤੇ ਪਹਿਲਾ ਪ੍ਰਕਾਸ਼ ਸ੍ਰੀ ਦਰਬਾਰ ਸਾਹਿਬ ਵਿਖੇ ਕੀਤਾ। ਸਿੱਖ ਸੰਗਤਾਂ ਦੇ ਵਿੱਚ ਖੁਸ਼ੀ ਦੀ ਲਹਿਰ ਉੱਠ ਗਈ ਤੇ ਦੇਸ਼ ਭਰ ਦੇ ਵਿੱਚ ਸਮੂਹ ਸਾਧ ਸੰਗਤਾਂ ਅੱਜ ਦੇ ਦਿਨ ਪਹਿਲੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਮਹਾਰਾਜ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਵੱਡੇ ਸਮਾਗਮ ਉਲੀਕਦੀਆਂ ਹਨ, ਗੁਰਮਤਿ ਦਾ ਪ੍ਰਚਾਰ ਹੁੰਦਾ ਹੈ। ਸੋ ਆਓ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਬੜੇ ਪ੍ਰੇਮ ਸਹਿਤ ਵਾਹਿਗੁਰੂ ਦਾ ਜਾਪ ਕਰੋ, ਫਿਰ ਫਤਿਹ ਬੁਲਾਓ ਜੀ। ਵਾਹਿਗੁਰੂ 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 ਵਾਹਿਗੁਰੂ। ਇੰਨੀਆਂ ਬੇਨਤੀਆਂ ਕਰਦਿਆਂ ਹੋਇਆਂ, ਇਤਿਹਾਸ ਵਾਚਦਿਆਂ ਹੋਇਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ। ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਹੋ, ਗੁਰੂ ਸਾਹਿਬ ਜੀ ਬਖਸ਼ਣ ਹਾਰੇ ਹਨ, ਕਿਰਪਾ ਕਰਕੇ ਬਖਸ਼ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।